ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੈੜ ਆ ਗਈ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀ ਆ, ਵੱਡੀ ਵੈੜ ਵੀਰਿਓ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਮੇਰਾ ਭਰਾ, ਤੂੰ ਸੁਣਾ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਵਧੀਆ।
ਹਾਂ ਵੀਰੇ, ਨਾਂ ਦੱਸੀ ਆਪਣਾ।
ਹਾਂਜੀ, ਨਾਮ ਆਪਣਾ ਜੋਬਨ ਜੇ, ਪਿੰਡ ਸ਼ਿਕਾਰ ਮਾਸ਼ੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਾਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਹਾਂਜੀ, ਤੇ ਵੀਰੇ ਤਾਜੀ ਸੂਈ ਵੈੜ ਆ ਗਈ ਕੋਲੇ।
ਹਾਂਜੀ ਭਾਜੀ, ਅੱਜ ਹੀ ਰਾਤ ਸੂਈ ਹੈ ਵੱਛੀ, ਜਾਣੀ ਕਿ ਮਤਲਬ ਦੋ ਢਾਈ ਕਿਲੋ ਪਹਿਲਾਂ ਚੋਈ, ਸਵੇਰੇ ਛੇ ਕਿਲੋ ਬੋਲਾ ਚੋਤਾ ਵਾ ਵੱਛੀ ਥੱਲੋਂ।
ਅੱਛਾ, ਸਵੇਰੇ ਛੇ ਕਿਲੋ ਸਟਾਰਟ ਬੋਲਾ ਚੋਲਿਆ ਹਨਾ।
ਹਾਂਜੀ ਹਾਂਜੀ, ਬਾਕੀ ਆਪ ਹਾਂਜੀ ਹਾਂਜੀ ਬੱਚਾ ਮਗਰ ਵੱਛਾ ਦਿੱਤਾ ਨੇ ਭਾਜੀ।
ਤਾਂ ਬੱਚਾ ਕੀ ਪਾਇਆ ਨੇ ਵੀਰੇ? ਬੱਚਾ ਪਾ ਲਿਆ।
ਹਾਂਜੀ ਹਾਂਜੀ, ਬਹੁਤ ਸਪੈਸ਼ਲ ਹੈ, ਮੂੰਹ ਤੋਂ ਛੇ ਦੰਦ ਹੋ ਗਈ ਹੈ ਜੇ ਚੌਗੀ, ਛੇ ਦੰਦ ਪੁੱਟ ਦੇ।
ਸੋਹਣੀ ਵੈੜ ਆ, ਥਣ ਥੁਣ ਬੜਾ, ਥਣ ਵੀ ਬੜਾ ਪਿਆਰਾ ਲੱਗਿਆ। ਤਾਂ ਵੀਰੇ ਤੋਰਾ ਵਿਖਾਈਏ ਤਾਂ ਹਨਾ ਵੈੜ ਦਾ, ਕਿੰਨਾ ਦੁੱਧ ਚਵਾਜੂ ਇਹ?
ਹਾਂਜੀ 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 ਭਾਜੀ ਮੇਰੀ ਗੱਲ ਸੁਣੋ ਇੱਕ ਮਿੰਟ, ਦੱਸਾਂ ਗੱਲ ਆ, ਜਿਵੇਂ ਤੇ ਲੇਵਾ ਇਹਦਾ ਦੁੱਧ ਮਤਲਬ ਕਹਿ ਵੀ ਸਕਦੇ ਆ ਵੀ ਬਾਈ ਵੀ ਤੇਈ ਵੀ ਕਿਲੋ ਦੇ ਦੂ, ਬਾਕੀ ਵੀਹ ਕਿਲੋ ਦਊਗੀ।
ਹਾਂਜੀ ਹਾਂਜੀ, ਬਿਲਕੁਲ।
ਬਾਕੀ ਆਪਣੀ ਹਰੇਕ ਵੀਡੀਓ ਦੇ ਵਿੱਚ ਇਹੋ ਗੱਲ ਕਹੀਦੀ ਵੀ ਭਾਜੀ ਆਪਣੀ ਸੇਵਾ ਤੇ ਡਿਪੈਂਡ ਹਨਾ।
ਦੁੱਧ ਤੁਹਾਡੀ ਸੇਵਾ ਦਾ ਵੀਰੇ ਹਨਾ।
ਇਹਨਾਂ ਤੋਂ ਆਪਾਂ ਕਈ ਮੌਕੇ ਸਾਨੂੰ ਝੂਠੀਆਂ ਪਾ ਦਿੰਦੀਆਂ ਵਾ, ਜੇ ਆਪਾਂ ਕਹੀਏ ਨਾ ਕੀ ਪਤਾ ਇਹਨੇ ਵੀਹ ਦੇਣਾ ਤੇ ਕੀ ਪਤਾ ਪੰਜੀ ਦੇ ਜੇ ਹਨਾ।
ਹਾਂ ਬਿਲਕੁਲ, ਨਹੀਂ ਇਹਦਾ ਨਹੀਂ ਪਤਾ ਵੀਰੇ ਇਹਦਾ।
ਜਿਹੜੀ ਗੱਲ ਆ, ਆਪਾਂ ਕਦੀ ਵੀ ਅਜੇ ਤੱਕ ਗਲਤ ਗੱਲ ਨਹੀਂ ਕੀਤੀ, ਜਿਹੜੀ ਗੱਲ ਕਰਾਂਗੇ ਉਹ ਹੀ ਹੋਊਗੀ, ਠੀਕ ਹੈ ਨਾ।
ਹਾਂ ਬਿਲਕੁਲ। ਖੋਲ ਵੀਰੇ, ਤੋਰਾ ਵਿਖਾਈਏ।
ਹਾਂਜੀ, ਬਾਕੀ ਆਵਾ ਹੀ ਬੜੀ
ਤਾਂ ਵੇਖੋ ਵੀਰੇ, ਉਹ ਵੱਡੀ ਵੈੜ ਆ, ਖੁੱਲੇ ਥਣ ਭਾਂਡੇ ਦੀ ਮਾਲਕਾ। ਤਾਂ ਕਿਵੇਂ ਵੀਰ ਨੇ ਦੱਸਿਆ ਕਿ ਦੁੱਧ ਵੀਰੇ ਤੁਹਾਡੇ ਸੇਵਾ ਦਾ, ਤੁਹਾਡੇ ਭਾਈ ਦਾ ਹਨਾ।
ਸੇਵਾ ਦਾ ਭਾਜੀ ਹਨਾ, ਪਤਾ ਕੀ ਗੱਲ ਆ, ਆਪਾਂ ਲਾਮਾ ਨਹੀਂ ਲੈਣਾ ਕਿਸੇ ਦਾ।
ਹਾਂ ਬਿਲਕੁਲ ਵੀਰੇ, ਬਿਲਕੁਲ, ਕਿਉਂਕਿ ਹੁਣ ਇਹਨੇ ਆਪਣਾ ਆਪ ਤਾਂ ਵਿਖਾਤਾ ਲੇਵਾ ਹਨਾ, ਅੱਗੋਂ ਦੁੱਧ ਵੀਰਿਓ ਗੜੀ ਭਾਈ ਦਾ।
ਹਾਂਜੀ, ਪਹਿਲਣ ਵੱਛੀ ਹੈ ਝੰਡੇ। ਹਾਂਜੀ ਹਾਂਜੀ ਹਾਂਜੀ,
ਖੁੱਲੇ ਥਣ ਭਾਂਡੇ ਦੀ ਮਾਲਕਾ, ਵੱਡੇ ਲੇਵੇ ਦੀ ਵੀਰਿਓ।
ਲੰਮੀ ਤੋਰ ਤੇ
ਤਾਂ ਰੰਗ ਬਾਜ ਵੈੜ ਆ, ਡੱਬੀ ਵੈੜ ਆ, ਥਣ ਪਿਆਰਾ ਲੱਗਿਆ ਵੀਰਿਓ ਇਹਨੂੰ, ਬਹੁਤ ਜ਼ਿਆਦਾ ਚੰਗੀ ਵੈੜ ਆ। ਮਾਣਾ ਵੀਰੇ, ਚਵਾ ਕਿਵੇਂ ਦਾ ਨਿਕਲਿਆ ਇਹਦਾ?
ਮੈਂ ਕਹਿੰਦਾ ਹੱਥ ਲਾਉਣ ਦੀ ਵੀ ਨਹੀਂ ਲੋੜ ਪਊਗੀ। ਬਾਕੀ ਭਾਜੀ ਆਪਾਂ ਹਾਂਜੀ ਜੀ, ਅਜੇ ਨਾ ਮਾੜੀ ਮੋਟੀ ਭਾਲ ਜੀ, ਮਾੜੀ ਮੋਟੀ ਜੀ ਜਿਹੜੀ ਨਾ ਮੋਟੀ ਜਮਾਂ।
ਐ ਉੱਪਰੋਂ ਵੀ ਗਾਡਰ ਗੁੱਡਰ ਵਾਂਗੂ ਜਮਾਂ ਸਿੱਧੀ ਆ ਵੀਰੇ ਹਨਾ। ਥਣ ਪਿਆਰਾ ਲੱਗਿਆ, ਨਾੜਾ ਨੂਣਾ ਵਾਨੇ ਤੇ ਦੱਸੀ ਜਾਂਦੀਆਂ ਵੀਰੇ, ਦੁੱਧ ਚੰਗਾ ਚਵਾਜੂ ਵੈੜ।
ਹਾਂਜੀ, ਥਾਣ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਬਾਕੀ ਵੱਛੀ ਵੇਖ ਲਓ ਤੁਸੀਂ ਕਿਵੇਂ ਦੀ ਹੈ।
ਕਿਆ ਬਾਤ ਹੈ ਜੀ। ਕਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਖੁੱਲੇ ਥਣ ਭਾਂਡੇ ਦਾ ਪਸ਼ੂ ਹੋਵੇ, ਥਣ ਪਿਆਰਾ ਲੱਗਾ ਹੋਵੇ।
ਹਾਂਜੀ ਹਾਂਜੀ ਹਾਂਜੀ, ਥਾਣ ਵੇਖ ਲਓ ਕਿਵੇਂ ਦਾ ਲੱਗਾ ਵਾ ਤੇ। ਹਾਂਜੀ ਹਾਂਜੀ,
ਠੀਕ ਹੈ, ਬਹੁਤ ਚੰਗੀ ਵੈੜ ਆ। ਤਾਂ ਵੀਰੇ ਮੁੱਲ ਇਹਦਾ ਕੀ ਕਰ ਲੈਣਾ?
ਮੁੱਲ ਤੇ ਭਾਜੀ ਜਾਇਜ਼ ਹੀ ਕਰਦਾ ਵੈੜਾ, ਆਪਣੇ ਕੋਲ ਤਾਂ ਚਾਰ ਪੰਜ ਹੀ ਵੱਛੀਆਂ ਪਾਉਣੀਆਂ, ਜੰਮੂ ਵਾਲੇ ਲੈ ਗਏ ਰਾਤੀ।
ਠੀਕ ਹੈ ਜੀ,
ਹਾਂਜੀ ਹਾਂਜੀ, ਇਹ ਵੱਛੀ ਹੁਣੇ ਆ ਲਾਈ ਹੈ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ, ਨਹੀਂ ਤੇ ਵੈੜਾਂ ਦੀ ਉਦਾਂ ਚੌਂ ਪੰਜਾਂ ਦੀ ਵੀਡੀਓ ਪਾਉਣੀ।
ਠੀਕ ਹੈ ਜੀ,
ਤੇ ਮੁੱਲ ਤੇ ਭਾਜੀ ਵੱਛੀ ਦਾ ਇਹੋ ਜਿਹੀ ਦਾ ਤੁਹਾਨੂੰ ਪਤਾ ਜਿੱਦਾਂ ਬਾਜ਼ਾਰ ਚੱਲਦਾ ਵਾ, ਅੱਸੀ ਪਚਾਸੀ ਮੰਗੀ ਜਾਂਦੇ ਆ।
ਠੀਕ ਹੈ ਜੀ।
ਵੱਛੀ ਦਾ ਮੁੱਲ ਭਾਵੇਂ ਪਝੱਤਰ ਸੱਤਰ ਕਰ ਲਈਏ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਤਿੰਨ ਛੋਟ ਬਾਹਠ ਦੀ ਹੋਣੀ ਆ। ਹਾਂ ਨਾ।
ਬਾਹਠ ਦੀ। ਤਾਂ ਵੇਖੋ ਵੀਰੇ, ਉਹ ਬਾਹਠ ਹਜ਼ਾਰ ਦੀ ਵੀਰ ਕਹਿੰਦਾ ਵੈੜ ਹੋ ਜੂਗੀ।
ਹਾਂਜੀ ਹਾਂਜੀ,
ਸੋਹਣੀ ਵੈੜ ਆ, ਹਵਾਨੇ ਤੇ ਨਾੜਾ ਨੂਣਾ ਚੈੱਕ ਕਰ ਲਿਓ, ਸੋਹਣਾ ਥਣ ਲੱਗਿਆ, ਖੁੱਲੇ ਲੇਵੇ ਦੀ ਮਾਲਕ ਆ ਵੀਰੇ।
ਵੱਛੀ ਨੂੰ ਵੇਖ ਲਾ ਵੀ ਲੇਵਾ ਲੂਆ ਕਿਵੇਂ ਦਾ ਲੱਗਾ, ਕੋਈ ਦਿੰਦਾ ਨਹੀਂ ਹੈ, ਜੋ ਬਣੀ ਦਿੰਦਾ ਸਿਰਫ ਇੰਨੇ ਦੀਆਂ।
ਬਿਲਕੁਲ ਬਿਲਕੁਲ ਵੀਰੇ, ਰੇਟ ਜਾਇਜ਼ ਆ ਜਮਾਂ ਤੇਰਾ।
ਹਾਂਜੀ
ਹਰੇਕ ਵੀਡੀਓ 'ਚ ਵੀਰ ਦਾ ਰੇਟ ਜਾਇਜ਼ ਹੁੰਦਾ ਵੀਰਿਓ।
ਹਾਂ ਹਾਂਜੀ ਹਾਂਜੀ।
ਸੋਹਣੀ ਵੈੜ ਆ, ਖੁੱਲੇ ਲੇਵੇ ਦੀ ਮਾਲਕ ਆ, ਰਾਤ ਸੂਈ ਹਨਾ।
ਬਾਕੀ ਰਾਤ ਸੂਈ ਆ, ਵੇਲੋ ਗੰਦ ਗੁੰਦ ਲੱਗਾ ਤੁਹਾਡੇ ਸਾਹਮਣੇ ਮਗਰ।
ਠੀਕ ਆ ਜੀ, ਖੁੱਲੇ ਲੇਵੇ ਦੀ ਮਾਲਕ ਆ।
ਹਾਂਜੀ ਹਾਂਜੀ। ਬੱਚਾ ਵੀ ਵੇਖ ਲਓ ਭਾਵੇਂ।
ਆ ਬੱਚਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਹੁਣ ਹਾਂ ਨਾ ਵੀਰੇ ਹੋ ਗਈ ਬਾਹਠ ਦੀ।
ਬਾਹਠ ਦੀ ਦੇ ਦਾਂਗੇ ਯਾਰ।
ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰੋ ਤੇ ਸ਼ੇਅਰ ਕਰਿਓ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਣਾ।
ਐਡਰੈਸ ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਇਕਾਸੀ ਨੌਂ ਪੰਜਾਹ ਵੀਹ ਅੱਠ ਇਕਵੰਜਾ। ਹਾਂ ਜੋ ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।